ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। sippy gill ਤੇ ਇਲਜ਼ਾਮ ਲਗਾਉਣ ਵਾਲੇ ਮੁੰਡੇ ਦੀਆਂ ਕਾਲਾਂ ਵਾਇਰਲ ਕਰਕੇ sippy gill ਨੇ ਦੁੱਧੋਂ ਪਾਣੀ ਛਾਣ ਦਿੱਤਾ। ਕੱਲ੍ਹ ਦੀਆਂ ਸੋਸ਼ਲ ਮੀਡੀਆ ਉੱਪਰ sippy gill ਦੀਆਂ ਇਸ ਮੁੰਡੇ ਨਾਲ ਆਡੀਓ ਕਲਿੱਪਾਂ ਵਾਇਰਲ ਹੋ ਰਹੀਆਂ ਹਨ। ਇਸ ਮੁੰਡੇ ਦੁਆਰਾ ਇਲਜ਼ਾਮ ਲਾਉਣ ਕਰਕੇ sippy gill ਨੂੰ ਮਜਬੂਰ ਹੋ ਕੇ ਇਹ ਕਾਲਾਂ ਵਾਇਰਲ ਕਰਨੀਆਂ ਪਈਆਂ। ਪਰ ਇਹਨਾਂ ਕਲਿੱਪਾਂ ਵਿੱਚ ਪਤਾ ਲੱਗਦਾ ਹੈ ਕਿ sippy gill ਕਿੰਨੇ ਧੀਰਜ ਭਾਅ ਨਾਲ ਗੱਲ ਕਰ ਰਿਹਾ ਹੈ। ਕਰੋੜ ਤੋਂ ਵੱਧ ਰੁਪਏ ਫਸੇ ਹੋਣ ਦੇ ਬਾਵਜੂਦ ਵੀ ਸਿੱਪੀ ਨੇ ਕੋਈ ਵੀ ਉੱਚੀ ਨੀਵੀਂ ਗੱਲ ਨਹੀਂ ਕੀਤੀ ਤੇ ਕਿੰਨੇ ਵਾਰ ਕੋਸ਼ਿਸ਼ ਕੀਤੀ ਕਿ ਬਾਈ, ਜਿਵੇਂ ਤਿਵੇਂ ਕਰਕੇ ਮੇਰੇ ਪੈਸੇ ਮੋੜ ਦੇ, ਮੇਰਾ ਪਿਓ ਟੈਨਸ਼ਨ ਲੈਂਦਾ ਹੈ। ਪਰ ਜਦੋਂ ਇਹ ਮੁੰਡਾ ਲਾਰੇ ਲੱਪੇ ਲਾਉਣ ਨੂੰ ਨਹੀਂ ਹਟਿਆ ਤਾਂ ਆਖਿਰ ਸਿੱਪੀ ਨੂੰ ਇਹ ਅੱਕ ਚੱਬਣਾ ਪਿਆ। ਸੋ ਕਿਸੇ ਵੀ ਮਸ਼ਹੂਰ ਬੰਦੇ ਉੱਪਰ ਇਲਜ਼ਾਮ ਲਗਾਉਣਾ ਸੌਖਾ ਹੋ ਜਾਂਦਾ ਹੈ, ਪਰ ਸਮਝਣ ਵਾਲੇ ਬੰਦੇ ਸਿੱਪੀ ਦੀ ਗੱਲਬਾਤ ਤੋਂ ਪੂਰੀ ਤਰ੍ਹਾਂ ਸਮਝ ਚੁੱਕੇ ਹਨ ਕਿ ਸਿੱਪੀ ਵਿੱਚ ਇੱਕ ਪੈਸੇ ਦਾ ਵੀ ਕਸੂਰ ਨਹੀਂ ਹੈ। ਬਾਕੀ ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸਾਂ ਵਿੱਚ ਜ਼ਰੂਰ ਸਾਂਝੇ ਕਰਿਓ।